ਹਾਂਜੀ, ਸਤਿ ਸ਼੍ਰੀ ਅਕਾਲ। ਗੱਲ ਕਰਾਂਗੇ ਅੱਜ ਆਪਾਂ ਵੀ ਤੁਸੀਂ ਪਿਛਲੇ 4 ਦਿਨਾਂ ਦੇ ਵਿੱਚ ਕਿੰਨਾ ਝੂਠ ਬੋਲਿਆ। ਜੇ ਇਨਸਾਨ ਇਹ ਸੱਚਾਈ ਜਾਣਨ ਦੀ ਕੋਸ਼ਿਸ਼ ਕਰੇ ਹਨਾ, ਤਾਂ ਪਤਾ ਚੱਲ ਜਾਂਦਾ ਵੀ ਹਰ ਇੱਕ ਬੰਦਾ ਜਿਹੜਾ ਝੂਠ ਬੋਲਦਾ ਹੈ, ਵੀ ਉਸਨੇ 4 ਦਿਨਾਂ ਦੇ ਵਿੱਚ ਕਿੰਨਾ ਝੂਠ ਬੋਲਿਆ ਹਨਾ। ਤੇ ਇਹਦੇ ਨਾਲ ਰਿਲੇਟਡ ਹੀ ਅੱਜ ਆਪਾਂ ਗੱਲਬਾਤ ਹੈ ਜਿਹੜੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਨੂੰ ਗੱਲ ਹੈ ਜਿਹੜੀ ਸਮਝ ਆ ਸਕੇ। ਤੇ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਜੀ। ਇੱਕ ਨਾ ਮਹਾਤਮਾ ਜੀ ਸਨ ਤੇ ਉਹਨਾਂ ਦਾ ਜੀਵਨ ਸੀਗਾ ਜਿਹੜਾ ਬਹੁਤ ਹੀ ਨੇਕ ਤੇ ਸੁੱਚਾ ਸੱਚਾ ਹਨਾ ਤੇ ਸਿੱਧਾ ਸਾਦਾ ਜੀਵਨ ਹੈ ਜਿਹੜੇ ਜਿਉਂਦੇ ਸਨ। ਉਹਨਾਂ ਦੇ ਚਿਹਰੇ ਦੇ ਉੱਪਰ ਹਮੇਸ਼ਾ ਹੀ ਖੁਸ਼ੀ ਤੇ ਆਨੰਦ ਦੀ ਜਿਹੜੀ ਲਹਿਰ ਹੈ ਉਹ ਦੌੜਦੀ ਰਹਿੰਦੀ ਸੀ। ਕਦੇ ਵੀ ਉਹਨਾਂ ਨੂੰ ਕਿਸੇ ਨੇ ਨਿਰਾਸ਼ ਨਹੀਂ ਦੇਖਿਆ ਸੀਗਾ। ਉਹਨਾਂ ਦਾ ਨਾ ਇੱਕ ਚੇਲਾ ਸੀਗਾ ਜੀ, ਜਿਸ ਦਾ ਨਾਮ ਸੀ ਦੇਵਦੱਤ। ਤੇ ਇੱਕ ਦਿਨ ਦੇਵਦੱਤ ਉਹਨਾਂ ਨੂੰ ਕਹਿਣ ਲੱਗਾ, ਕਹਿੰਦਾ ਵੀ ਮਹਾਤਮਾ ਜੀ, ਕਹਿੰਦਾ ਵੀ ਬੜੇ ਦਿਨਾਂ ਤੋਂ ਮੈਨੂੰ ਨਾ ਇੱਕ ਸ਼ੱਕ ਨੇ ਘੇਰ ਰੱਖਿਆ ਹੈ। ਮੈਂ ਜਦੋਂ ਵੀ ਤੁਹਾਡੇ ਵੀ ਜੀਵਨ ਵੱਲ ਦੇਖਦਾ ਤਾਂ ਮੈਨੂੰ ਯਕੀਨ ਹੀ ਨਹੀਂ ਆਉਂਦਾ ਵੀ ਕੋਈ ਵੀ ਵਿਅਕਤੀ ਇੰਨਾ ਕਿਵੇਂ ਇਮਾਨਦਾਰ, ਸੱਚਾ ਸੁੱਚਾ, ਨੇਕ ਤੇ ਇੰਨਾ ਸ਼ਾਂਤ ਤੇ ਇੰਨਾ ਆਨੰਦਮਈ ਕਿਵੇਂ ਹੋ ਸਕਦਾ ਹੈਗਾ। ਤੇ ਉਹ ਕਹਿੰਦਾ ਵੀ ਮੈਂ ਕਦੇ ਵੀ ਨਹੀਂ ਦੇਖਿਆ ਵੀ ਤੁਸੀਂ ਕਦੇ ਵੀ ਕੋਈ ਝੂਠ ਬੋਲਿਆ ਹੋਵੇ। ਤੁਸੀਂ ਵੀ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਇਆ, ਨਾ ਹੀ ਤੁਹਾਡੇ ਚਿਹਰੇ ਤੇ ਵੀ ਕਦੇ ਵੀ ਕੋਈ ਉਦਾਸੀ ਛਾਈ ਹੈ। ਮੈਂ ਤਾਂ ਵੀ ਇਸੇ ਗੱਲ ਨੂੰ ਲੈ ਕੇ ਹੀ ਬਹੁਤ ਹੀ ਸ਼ੱਕ ਦੇ ਵਿੱਚ ਰਹਿੰਦਾ ਹਾਂ।
ਤੇ ਕਹਿੰਦਾ, ਮਹਾਤਮਾ ਜੀ, ਵੀ ਮੈਨੂੰ ਨਾ ਮੇਰੇ ਮਨ ਦੇ ਵਿੱਚ ਇਹ ਸ਼ੱਕ ਆਉਂਦਾ ਵੀ ਜਿਸ ਤਰ੍ਹਾਂ ਦੇ ਤੁਸੀਂ ਮੈਨੂੰ ਦਿਖਾਈ ਦਿੰਦੇ ਹੋ ਜ਼ਿੰਦਗੀ ਦੇ ਵਿੱਚ, ਅਸਲ ਦੇ ਵਿੱਚ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਉਸ ਤਰ੍ਹਾਂ ਦੇ ਹੈਗੇ ਨਹੀਂ। ਤੇ ਉਹ ਕਹਿੰਦਾ ਵੀ ਮੈਂ ਨਾ ਬਹੁਤ ਕੋਸ਼ਿਸ਼ ਕੀਤੀ ਹੈ, ਹਨਾ, ਵੀ ਮੈਂ ਕਦੇ ਵੀ ਤੁਹਾਡੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੀ ਜਿਹੜਾ ਕੋਈ ਨੁਕਸ ਆ ਮੈਨੂੰ ਮਿਲੇ ਤੇ ਮੈਂ ਉਸਨੂੰ ਲੱਭ ਸਕਾਂ। ਪਰ ਹੁਣ ਵੀ ਮੈਨੂੰ ਲੱਗਣ ਲੱਗ ਗਿਆ, ਕਹਿੰਦਾ ਵੀ ਤੁਸੀਂ ਇੰਨੇ ਹੁਸ਼ਿਆਰ ਹੋ ਤੇ ਇੰਨੇ ਚਲਾਕ ਹੋ ਵੀ ਤੁਸੀਂ ਜਿਹੜੀਆਂ ਆਪਦੀਆਂ ਸਾਰੀਆਂ ਕਮਜ਼ੋਰੀਆਂ ਉਹਨਾਂ ਨੂੰ ਲੁਕੋ ਲੈਂਦੇ ਹੋ, ਵੀ ਕਿਸੇ ਅੱਗੇ ਜ਼ਾਹਿਰ ਹੀ ਨਹੀਂ ਹੋਣ ਦਿੰਦੇ। ਵੀ ਇੰਨਾ ਟਾਈਮ ਹੋ ਗਿਆ, ਕਹਿੰਦਾ, ਮੈਨੂੰ ਤੁਹਾਡੇ ਨਾਲ ਰਹਿੰਦਿਆਂ ਨੂੰ ਮਹਾਤਮਾ ਜੀ, ਪਰ ਮੈਂ ਕਦੇ ਵੀ ਤੁਹਾਡੀ ਕੋਈ ਕਮਜ਼ੋਰੀ ਨਹੀਂ ਫੜ ਸਕਿਆ, ਵੀ ਚੱਕਰ ਕੀ ਹੈ, ਮੇਰਾ ਇੱਕ ਦਿਮਾਗ ਪਰੇਸ਼ਾਨ ਹੋਇਆ ਪਿਆ ਵੀ ਇਹਨਾਂ ਗੱਲਾਂ ਤੋਂ। ਤੇ ਫਿਰ ਮਹਾਤਮਾ ਜੀ ਨੇ ਜੀ ਦੇਵਦੱਤ ਦੇ ਚਿਹਰੇ ਵੱਲ ਗੌਰ ਨਾਲ ਦੇਖਿਆ ਤੇ ਉਹਨਾਂ ਨੇ ਉੱਤਰ ਦਿੱਤਾ ਵੀ ਕਹਿੰਦੇ, ਮੈਂ ਤੇਰੇ ਸਵਾਲ ਦਾ ਜਵਾਬ ਮੈਂ ਬਾਅਦ ਵਿੱਚ ਦੇਵਾਂਗਾ। ਪਰ ਵੀ ਉਸ ਤੋਂ ਪਹਿਲਾਂ ਇੱਕ ਬਹੁਤ ਜ਼ਰੂਰੀ ਗੱਲ ਹੈ ਵੀ ਜਿਹੜੀ ਮੈਂ ਤੇਰੇ ਨਾਲ ਸਾਂਝੀ ਕਰਨੀ ਚਾਹੁੰਦਾ, ਮੈਂ ਤੈਨੂੰ ਦੱਸਣਾ ਚਾਹੁੰਦਾ ਹੈਗਾ, ਵੀ ਪਹਿਲਾਂ ਤੂੰ ਉਹ ਗੱਲ ਸੁਣ।
ਤੇ ਉਹ ਗੱਲ ਇਹ ਹੈ ਵੀ ਕਹਿੰਦੇ ਵੀ ਅੱਜ ਤੋਂ ਚੌਥੇ ਦਿਨ ਨੂੰ ਵੀ ਤੇਰੀ ਹੈ ਜਿਹੜੀ ਮੌਤ ਹੋ ਜਾਣੀ ਹੈ। ਦੇਵਦੱਤ ਨੂੰ ਕਹਿਤਾ ਮਹਾਤਮਾ ਨੇ। ਤੇ ਮਹਾਤਮਾ ਕਹਿੰਦੇ ਵੀ ਦੇਵਦੱਤ ਜੀ, ਕਹਿੰਦੇ ਤੇਰੇ ਕੋਲੇ ਸਿਰਫ 4 ਦਿਨ ਬਾਕੀ ਹੈ, ਵੀ 4 ਦਿਨਾਂ ਬਾਅਦ ਤੇਰੀ ਮੌਤ ਹੋ ਜਾਣੀ ਹੈ। ਇੰਨੀ ਗੱਲ ਸੁਣਨ ਦੀ ਦੇਰ ਸੀ ਭਾਈ, ਦੇਵਦੱਤ ਦੇ ਤਾਂ ਚਿਹਰੇ ਤੋਂ ਰੰਗ ਉੱਡ ਗਿਆ। ਕਿਸੇ ਵੀ ਵਿਅਕਤੀ ਦੇ ਉੱਡ ਸਕਦਾ ਜੀ, ਹਨਾ, ਇਦਾਂ ਦੀ ਗੱਲ ਸੁਣ ਕੇ। ਤੇ ਫਿਰ ਮਹਾਤਮਾ ਜੀ ਦੇਵਦੱਤ ਨੂੰ ਕਹਿੰਦੇ ਵੀ ਚੱਲ ਤੂੰ ਹੁਣ ਪੁੱਛ, ਕਹਿੰਦੇ ਵੀ ਮੈਨੂੰ ਜੋ ਵੀ ਪੁੱਛਣਾ ਸੀ ਨਾ ਹੁਣ ਪੁੱਛ, ਵੀ ਮੈਂ ਤੇਰੇ ਹਰੇਕ ਸਵਾਲ ਦਾ ਜਵਾਬ ਦਊਂਗਾ। ਤੇ ਫਿਰ ਦੇਵਦੱਤ ਨੇ ਕੁਝ ਨਹੀਂ ਬੋਲਿਆ ਜੀ, ਤੇ ਉਹ ਉੱਠਿਆ। ਤੇ ਜਦੋਂ ਉਹ ਉੱਠਿਆ, ਉਹਦੀ ਚਾਲ ਦੇ ਵਿੱਚ ਬਿਲਕੁਲ ਵੀ ਕੋਈ ਉਤਸ਼ਾਹ ਨਹੀਂ ਸੀ, ਹਨਾ, ਚਿਹਰਾ ਜਿਹੜਾ ਮੁਰਝਾਇਆ ਹੋਇਆ ਸੀਗਾ, ਐਂ ਕੁਮਲਾ ਗਿਆ ਸੀਗਾ ਚਿਹਰਾ। ਤੇ ਦੇਵਦੱਤ ਭਾਈ ਆਪਦੇ ਘਰ ਨੂੰ ਤੁਰ ਪਿਆ ਤੇ 4 ਦਿਨਾਂ ਬਾਅਦ ਮਹਾਤਮਾ ਜੀ ਉਹਨਾਂ ਦੇ ਘਰ ਗਏ। ਤੇ ਜਾ ਕੇ ਮਹਾਤਮਾ ਜੀ ਉਸਦੇ ਘਰੇ ਦੇਖਦੇ ਵੀ ਦੇਵਦੱਤ ਹੈ ਜਿਹੜਾ ਉਹ ਮੰਜੇ ਤੇ ਲੰਬਾ ਪਿਆ ਸੀਗਾ ਤੇ ਉਹਦੇ ਸਾਰੇ ਰਿਸ਼ਤੇਦਾਰ ਸੀਗੇ ਜਿਹੜੇ ਉਹਦੇ ਆਸ-ਪਾਸ ਮੰਜੇ ਤੇ ਬੈਠੇ ਸਨ।
ਤੇ ਮਹਾਤਮਾ ਦੇ ਆਉਣ ਦੀ ਗੱਲ ਸੁਣ ਕੇ ਵੀ ਜੀ ਦੇਵਦੱਤ ਮੰਜੇ ਤੋਂ ਉੱਠ ਕੇ ਬੈਠ ਨਹੀਂ ਸਕਿਆ। ਮਹਾਤਮਾ ਜਦੋਂ ਆਏ ਤੇ ਦੇਵਦੱਤ ਦੇ ਮੰਜੇ ਕੋਲ ਜਾ ਕੇ ਖੜ ਗਏ ਜੀ ਤੇ ਦੇਵਦੱਤ ਨੇ ਉਹਨਾਂ ਨੂੰ ਨਮਸਕਾਰ ਕੀਤੀ। ਮਹਾਤਮਾ ਕਹਿੰਦੇ ਵੀ ਦੇਵਦੱਤ ਕਹਿੰਦੇ ਕੁਝ ਦਿਨ ਪਹਿਲਾਂ ਵੀ ਤੂੰ ਮੈਨੂੰ ਇੱਕ ਸਵਾਲ ਕੀਤਾ ਸੀ ਤੇ ਪਰ ਤੂੰ ਉਸਦਾ ਵੀ ਜਵਾਬ ਲਏ ਬਿਨਾਂ ਹੀ ਉੱਥੋਂ ਉੱਠ ਕੇ ਜਿਹੜਾ ਆ ਗਿਆ ਵੀ ਇਸਦਾ। ਤੇ ਵੀ ਉਹਨਾਂ ਗੱਲਾਂ ਨੂੰ 4 ਦਿਨ ਬੀਤ ਗਏ ਤੇ ਵੀ ਤੂੰ ਵਾਪਸ ਨਹੀਂ ਆਇਆ ਹਨਾ ਜਵਾਬ ਲੈਣ ਲਈ। ਤੇਰੇ ਸਵਾਲ ਦਾ ਕਹਿੰਦੇ ਜਵਾਬ ਦੇਣ ਵਾਸਤੇ ਹੀ ਮੈਂ ਅੱਜ ਤੇਰੇ ਕੋਲ ਚੱਲ ਕੇ ਆਇਆਂਗਾ। ਤੇ ਦੇਵਦੱਤ ਕਹਿੰਦਾ ਜੀ ਮਹਾਤਮਾ ਜੀ ਵੀ ਹੁਣ ਮੇਰੇ ਕੋਲ ਕੋਈ ਵੀ ਸਵਾਲ ਨਹੀਂ ਹੈ ਤੁਹਾਨੂੰ ਪੁੱਛਣ ਲਈ। ਤੇ ਅੱਗੋਂ ਮਹਾਤਮਾ ਕਹਿੰਦੇ ਵੀ ਚੱਲ ਜੇ ਤੇਰੇ ਕੋਲੇ ਸਵਾਲ ਨਹੀਂ ਤਾਂ ਅੱਜ ਤੂੰ